Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰੀਤਾ ਸਿੰਘ, ਪਿੰਡ ਰੁੜਕਾ ਕਲਾਂ। ਮੇਰੀ ਛੋਟੀ ਬੇਟੀ ਜੋ ਕਿ cancer ਦੀ ਮਰੀਜ਼ ਹੈ, ਲਗਭਗ ਦੋ ਸਾਲ ਤੋਂ ਉਸ ਦਾ ਇਲਾਜ ਚੱਲ ਰਿਹਾ ਹੈ, ਦੋ ਢਾਈ ਸਾਲ ਤੋਂ। ਉਸ ਦਾ ਤੀਜੀ ਸਟੇਜ 'ਤੇ cancer ਚਲੇ ਗਿਆ ਸੀਗਾ ਅਤੇ ਉਸ ਦੀ ਇਨਫੈਕਸ਼ਨ ਇੰਨੀ ਵੱਧ ਗਈ ਸੀ ਵੀ ਉਹ ਇਨਫੈਕਸ਼ਨ ਉਦੋਂ ਦੀ ਘੱਟ ਕਰਾਉਂਦੇ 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 ਅਸੀਂ ਲਗਾਤਾਰ ਇਸ ਪਾਸੇ ਲੱਗੇ ਹਾਂ। ਇਹਦੇ ਟੈਸਟ ਵਗੈਰਾ ਕਰਾਈਦੇ ਹਨ ਹਰ ਥੋੜ੍ਹੇ ਦਿਨਾਂ ਬਾਅਦ, ਇਹਦਾ ਇਲਾਜ ਕੰਟੀਨਿਊਸਲੀ ਚੱਲ ਰਿਹਾ ਹੈ। ਅਤੇ ਦਸਵੰਧ ਕਮੇਟੀ ਵਾਲੇ ਵੀਰ ਸੱਜਣਾ ਨੇ ਅੱਗੇ ਪੈਰ ਰੱਖ ਕੇ ਮੇਰੀ ਮਦਦ ਕੀਤੀ। ਉਹ ਦਾਨੀ ਸੱਜਣਾ ਦਾ ਮੈਂ ਦਿਲੋਂ ਧੰਨਵਾਦੀ ਹਾਂ। ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਦਿਲੋਂ ਧੰਨਵਾਦ ਉਹਨਾਂ ਦਾ। ਮਾਲਕ ਉਹਨਾਂ ਨੂੰ ਬਹੁਤਾ ਬਖਸ਼ੇ। ਤੁਹਾਡੇ ਜਿਹੜੇ ਜਿਹੜੇ ਵੀਰ ਸੱਜਣ ਦੀ ਵੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਹ ਪੈਸੇ ਸਾਡੇ ਤੱਕ ਪਹੁੰਚੇ ਆ, ਮਾਲਕ ਉਹਨਾਂ ਪੈਸਿਆਂ 'ਚ ਹੋਰ ਬਰਕਤਾਂ ਪਾਵੇ। ਮੈਂ ਬਹੁਤ ਬਹੁਤ thank you ਆ। ਮੇਰੇ ਕੋਲੇ ਉਹਨੇ ਇੱਦਾਂ ਦੀ ਮਾੜੇ ਟਾਈਮ ਦੇ ਵਿੱਚ ਮੈਂ ਬਹੁਤਿਆਂ ਦੇ ਕੋਲੇ ਹੱਥ ਅੱਡਿਆ, ਬਹੁਤਿਆਂ ਨੇ ਜਵਾਬ ਦੇ ਦਿੱਤਾ, ਬਹੁਤਿਆਂ ਨੇ ਮਦਦ ਕਰਤੀ, ਕਿਸੇ ਨੇ ਆਪਣੀ ਮਜਬੂਰੀ ਦੱਸੀ, ਕਿਸੇ ਨੇ ਆਪਣੀ, ਪਰ ਇਹਨਾਂ ਵੀਰ ਸੱਜਣਾ ਨੇ ਮਦਦ ਕੀਤੀ ਜਿੰਨੀ ਜੋਗੀ ਵੀ ਕੀਤੀ। ਮੈਂ ਦਿਲੋਂ thank you ਆ ਇਹਨਾਂ ਦਾ ਅਤੇ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਦਾ ਇਹਨਾਂ ਦੇ ਨਾਲ ਅਸੀਂ ਵੀ ਜੁੜ ਗਏ ਹਾਂ ਹੁਣ। ਕਦੀ ਸਾਡੇ ਲਾਇਕ ਵੀ ਕੋਈ ਕੰਮ ਇਹਨਾਂ ਨੂੰ ਪਿਆ, ਅਸੀਂ ਵੀ ਨਾਲ ਸੇਵਾ ਦੇ ਲਈ ਅੱਗੇ ਨੂੰ ਪੈਰ ਪੱਟਾਂਗੇ, ਜਿੰਨੇ ਜੋਗੇ ਹੋਵਾਂਗੇ ਨਾਲ ਤੁਰਾਂਗੇ। ਅਤੇ ਬਹੁਤ ਬਹੁਤ ਧੰਨਵਾਦ ਜੀ ਦਸਵੰਧ ਕਮੇਟੀ ਵਾਲੇ ਸਾਰੇ ਵੀਰ ਸੱਜਣਾ ਦਾ, ਇਹਨਾਂ ਦੇ ਸਾਰੇ ਇਹਨਾਂ ਦੀ ਕਮੇਟੀ ਦਾ ਬਹੁਤ ਦਿਲੋਂ ਧੰਨਵਾਦ ਹੈ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰਨੀ ਮਾਲਕ, ਸਰਬੱਤ ਦਾ ਭਲਾ ਕਰਨਾ ਜੀ।